National gatka association of India ਵੱਲੋਂ ਨਵੀਂ ਦਿੱਲੀ ਦੇ ਤਾਲ ਕਟੋਰਾ ਇੰਡੋਰ ਸਟੇਡੀਅਮ ਵਿਖੇ ਤਿੰਨ ਰੋਜ਼ਾ ਬਾਰ੍ਹਵੀਂ ਰਾਸ਼ਟਰੀ ਗਤਕਾ ਚੈਂਪੀਅਨਸ਼ਿਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਭਰ ਦੀਆਂ ਸੋਲਾਂ ਰਾਜਾਂ ਵਿੱਚੋਂ ਪੰਜ ਸੌ ਖਿਡਾਰੀਆਂ ਨੇ ਭਾਗ ਲਿਆ। ਇਸ ਮੁਕਾਬਲੇ ਵਿੱਚ ਤਰਨਤਾਰਨ ਨੇੜੇ ਪਿੰਡ ਕਲਾ ਦੇ ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਦੋ ਲੜਕੀਆਂ ਨੇ ਬ੍ਰੌਂਜ਼ ਮੈਡਲ ਅਤੇ ਤਿੰਨ ਲੜਕਿਆਂ ਨੇ ਦੂਜੇ ਨੰਬਰ ਤੇ ਰਹਿ ਕੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ। ਗੋਲਡ ਮੈਡਲ ਜੇਤੂਆਂ ਵਿੱਚ ਸ਼ਾਮਲ ਰਹੇ ਆਕਾਸ਼ਦੀਪ ਸਿੰਘ, ਜਿਸ ਨੇ ਸਿੰਗਲ ਸੋਟੀ ਵਿੱਚ ਕਮਾਲ ਕਰਦਿਆਂ ਪਹਿਲਾ ਸਥਾਨ ਹਾਸਲ ਕੀਤਾ ਹੈ। ਫ੍ਰੀ ਸੋਟੀ ਵਿੱਚੋਂ ਗੁਰਪ੍ਰੀਤ ਸਿੰਘ ਨੇ ਗੋਲਡ ਮੈਡਲ ਜਿੱਤਿਆ। ਉਧਰ ਲੜਕੀਆਂ ਵਿੱਚ ਮਹਿਕਪ੍ਰੀਤ ਕੌਰ ਨੇ ਫ੍ਰੀ ਸੋਟੀ ਵਿੱਚ ਤੇ ਸ਼ਗਨਪ੍ਰੀਤ ਕੌਰ ਨੇ ਸਿੰਗਲ ਸੋਟੀ ਵਿੱਚ ਆਪਣੀ ਮਹਾਰਤ ਦਿਖਾ ਕੇ ਮੈਡਲ ਆਪਣੇ ਨਾਮ ਕੀਤੇ। ਇਸ ਜਿੱਤ ਤੋਂ ਬਾਅਦ ਪਿੰਡ ਕਲਾਂ ਦੀ ਪੰਚਾਇਤ ਅਤੇ ਵੱਖ-ਵੱਖ ਸਮਾਜਿਕ ਅਤੇ ਸਿਆਸੀ ਧਿਰਾਂ ਵੱਲੋਂ ਜੇਤੂ ਬੱਚਿਆਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ gatka ਕੋਚ ਦਾ ਖਾਸ ਤੌਰ ਤੇ ਧੰਨਵਾਦ ਕਰਦਿਆਂ ਕਿਹਾ ਗਿਆ ਕਿ ਇਹ ਸਾਰੀ ਸਫਲਤਾ ਉਹਨਾਂ ਦੀ ਮਿਹਨਤ ਅਤੇ ਲਗਨ ਨਾਲ ਹੀ ਸੰਭਵ ਹੋਈ ਹੈ। ਪਿੰਡ ਵਾਸੀਆਂ ਨੇ ਆਸ ਜਤਾਈ ਕਿ ਇਹ ਜਿੱਤ ਹੋਰ ਨੌਜਵਾਨਾਂ ਲਈ ਪ੍ਰੇਰਣਾ ਬਣੇਗੀ ਅਤੇ ਹੋਰ ਬੱਚੇ ਵੀ gatka ਵਰਗੀਆਂ ਰਾਜਸੀ ਖੇਡਾਂ ਵਿੱਚ ਆਕਰਸ਼ਿਤ ਹੋਣਗੇ।
ਇਹ ਬੱਚੇ ਜਿਹੜੇ ਆ gatka ਐਸੋਸੀਏਸ਼ਨ ਆਫ ਇੰਡੀਆ ਦੇ ਜਿਹੜੇ ਬਾਰ੍ਹਵੀਂ ਜਿਹੜੇ ਸਟੇਟ ਕਰਵਾਈ ਗਈ ਸੀ ਚੈਂਪੀਅਨਸ਼ਿਪ, ਜਿਹੜਾ ਨੈਸ਼ਨਲ ਚੈਂਪੀਅਨਸ਼ਿਪ ਕਰਵਾਈ ਗਈ ਆ, ਉਹਦੇ ਵਿੱਚ ਸਾਡੇ ਬੱਚਿਆਂ ਨੇ ਗੋਲਡ ਮੈਡਲ ਹਾਸਲ ਕੀਤੇ ਆ ਜੀ, ਦੋ ਗੋਲਡ ਔਰ ਤਿੰਨ ਬਰਾਊਨਜ਼, ਜਿਹਦੇ ਵਿੱਚ ਸੋਲਾਂ ਸਟੇਟਾਂ ਨੇ ਭਾਗ ਲਿਆ ਸੀ। ਉਹਨਾਂ ਵਿੱਚੋਂ ਸਾਡੀ ਜਿਹੜੀ ਆ ਇੰਡੀਆ ਲੈਵਲ ਦੇ ਉੱਤੇ ਸਾਡੇ ਮੈਡਲ ਵੱਜੇ ਆ ਜੀ ਤਰਨਤਾਰਨ ਜ਼ਿਲ੍ਹੇ ਦੇ।
ਕੀ ਨਾ ਬੱਚੇ ਜਿਹੜੇ ਪੰਜ ਬੱਚੇ?
ਪੰਜ ਬੱਚੇ ਜੀ ਸਾਡੇ ਆਕਾਸ਼ਦੀਪ ਸਿੰਘ, ਗੁਰਪ੍ਰੀਤ ਸਿੰਘ, ਸ਼ਗਨਪ੍ਰੀਤ ਕੌਰ, ਮਹਿਕਪ੍ਰੀਤ ਕੌਰ ਅਤੇ ਜਸਪਾਲ ਸਿੰਘ।
ਇਹ ਸਾਰੇ ਤਰਨਾ ਜ਼ਿਲ੍ਹੇ
ਜੀ ਜੀ।
ਖੇਡ ਕਿਹੜੀ ਜਿਹੜੀ ਖੇਡੀ ਉੱਥੇ?
ਇਹ ਜੀ gatka ਕੇ।
ਅ- ਅਗਰ ਅੱਗੇ ਕੀ ਅਭਿਆਸ ਚੱਲੇਗਾ?
ਇਹਨਾਂ ਦਾ ਅਭਿਆਸ ਡੇਲੀ ਚੱਲੂਗਾ ਜੀ, ਜਿਹੜੀ ਓਲੰਪਿਕ ਦੀ ਤਿਆਰੀ ਕਰਾਂਗੇ ਹੁਣ ਅੱਗੇ।
ਇਹ ਸਾਡੇ ਪਿੰਡ ਦਾ ਨਾਂ ਜੀ ਕੱਲਾ, ਬਲਾਕ ਖਡੂਰ ਸਾਹਿਬ ਹੈ, ਜ਼ਿਲ੍ਹਾ ਤਰਨਤਾਰਨ ਹੈ। ਇਹ ਬੱਚੇ ਜਿਹੜੇ ਹੈ ਆਲ ਇੰਡੀਆ ਜਿਹੜੀ gatka ਐਸੋਸੀਏਸ਼ਨ ਆ, ਇਹਦੇ ਮੈਚ ਜਿਹੜੇ ਆ ਦਿੱਲੀ ਦੇ ਟਾਲਕਟੋਰਾ ਸਟੇਡੀਅਮ ਵਿੱਚ ਹੋਏ ਨੇ, ਉੱਥੋਂ ਇਹ ਗੋਲਡ ਮੈਡਲ ਤੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਸਾਨੂੰ ਬੇਹੱਦ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਬੱਚਿਆਂ ਨੇ ਅ, ਦੇਸ਼ ਪੱਧਰ ਦੇ ਉੱਤੇ ਜਿਹੜਾ ਹੈ ਇਹ ਮਾਨ ਸਨਮਾਨ ਜਿੱਤਿਆ ਹੈ ਔਰ ਇੱਕ ਪ੍ਰੇਰਨਾ ਵਾਲੀ ਗੱਲ ਹੈ ਦੂਸਰੇ ਬੱਚਿਆਂ ਲਈ ਵੀ ਕਿ ਉਹ ਖੇਡਾਂ ਵੱਲ ਆਉਣ, ਬੁਰਾਈਆਂ ਤੋਂ ਬਚਣ, ਇਹ ਪਿੰਡ ਦਾ ਜਿਹੜਾ ਹੈ ਇੱਕ ਨਾਮ ਆ ਉਹਨੂੰ ਉੱਚਾ ਕਰਨ, ਜਿਵੇਂ ਇਹਨਾਂ ਬੱਚਿਆਂ ਨੇ ਕੀਤਾ ਹੈ। ਔਰ ਇਹੀ ਆਸ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਬੱਚੇ ਵੀ ਜਿਹੜੇ ਆ ਉਹ gatka ਸਿੱਖਣਗੇ। ਵੈਸੇ ਵੀ ਇਹ ਸਿੱਖਾਂ ਦਾ ਮਾਰਸ਼ਲ ਆਰਟ ਹੈ ਜਿਹੜਾ ਕਿ ਸੈਲਫ ਸੁਰੱਖਿਆ ਵਾਸਤੇ ਬੜਾ ਜ਼ਰੂਰੀ ਹੈ ਔਰ ਖੇਡਾਂ ਦੇ ਵਿੱਚ ਵੀ ਇਹਦਾ ਵੱਡਾ ਤਕੜਾ ਮਹੱਤਵ ਹੈ। ਸੋ ਮੈਂ ਜਿੱਥੇ ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਦੇ ਕੋਚ ਸਾਹਿਬ ਨੂੰ।
ਅੱਜ ਜੀ ਇਹ ਬੱਚੇ ਦਿੱਲੀ ਤੋਂ gatka ਇੰਟਰਨੈਸ਼ਨਲ ਖੇਡ ਕੇ ਜਿਹੜੇ ਆ, ਉਹ ਕੱਲ੍ਹ ਪੰਦਰਾਂ ਛੇ ਨੂੰ ਤਰਨਤਾਰਨ ਸਾਹਿਬ ਪੁੱਜੇ ਸੀ। ਔਰ ਇੱਕ ਗੱਲ ਬੜੀ ਚੰਗੀ ਲੱਗੀ ਕਿ ਜਿਹੜਾ ਇਹ ਸਿੱਧੇ ਦਾ ਜਾ ਕੇ ਦਰਬਾਰ ਸਾਹਿਬ ਇਹਨਾਂ ਨੇ ਮੱਥਾ ਟੇਕਿਆ, ਉਸ ਤੋਂ ਬਾਅਦ ਇਹ ਸਾਡੇ ਕੋਲ ਪਹੁੰਚੇ ਅਤੇ ਅਸੀਂ ਇਹਨਾਂ ਨੂੰ ਕੱਲ੍ਹ ਤਰਨਤਾਰਨ ਸਨਮਾਨਿਤ ਕੀਤਾ ਸੀ, ਮਾਨ ਸਨਮਾਨ, ਅਤੇ ਅੱਜ ਪਿੰਡ ਕੱਲਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬਾਬਾ ਜੀ ਹੋਣਾਂ ਨੇ ਅਰਦਾਸ ਬੇਨਤੀ ਕੀਤੀ ਆ, ਦਿਨ ਦੁੱਗਣੀ ਰਾਤ ਚੌਗਣੀ ਇਹ ਬੱਚੇ ਤਰੱਕੀ ਕਰਨ ਔਰ ਸਾਡੇ ਪੰਜਾਬ ਦੀ, ਖਾਸ ਕਰਕੇ ਜ਼ਿਲ੍ਹਾ ਤਰਨਤਾਰਨ ਦੀ ਇਹ ਬੱਚੇ ਸ਼ਾਨ ਨੇ।
क्या कहना चाहते हो?
ਮੈਂ ਇਹ ਕਹਿਣਾ ਚਾਹੂੰਗੀ ਕਿ ਮੇਰੇ ਵਾਰਡ ਦਾ ਬੱਚਾ ਹੈ ਕਿ ਇਹਨਾਂ ਨੇ ਬਹੁਤ ਵਧੀਆ ਨਾਮ ਰੋਸ਼ਨ ਕੀਤਾ, ਦਿੱਲੀ ਖੇਡ ਕੇ ਆਏ। ਇਹਨਾਂ ਨੇ ਕਿ ਇਹਨਾਂ ਨੂੰ ਮੈਂ ਵਧਾਈ ਦਊਂਗੀ ਕਿ ਇਨਕੇ ਮੰਮੀ ਪਾਪਾ ਇਹਨੇ ਇੰਨੇ ਵਧੀਆ ਸੰਸਕਾਰ ਦਿੱਤੇ ਹੈਗੇ, ਵਾਰਡ ਦਾ ਨਾਮ ਰੋਸ਼ਨ ਕੀਤਾ, ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਹਰ ਬੱਚੇ ਨੂੰ ਮੈਂ ਅਪੀਲ ਕਰਾਂਗੀ, ਜਿੱਦਾਂ ਇਹ ਬੱਚੇ ਨੇ ਸੰਸਕਾਰ ਹੈਗੇ, ਸਾਰੇ ਬੱਚੇ ਇੱਦਾਂ ਹੀ ਖੇਡ ਖੇਡ ਦੇ ਸੰਬੰਧ ਮੇਂ, ਚਾਹੇ ਜੋ ਵੀ ਕੋਈ ਵੀ ਅੱਛਾ ਕੰਮ ਹੈ, ਅੱਛੇ ਕੰਮ करें और अपना ਨਾਮ ਰੋਸ਼ਨ करें, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ करें, ਆਪਣੇ ਸ਼ਹਿਰ ਦਾ ਨਾਮ ਰੋਸ਼ਨ करें। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਅੱਜ ਦਾ ਜੋ ਪ੍ਰੋਗਰਾਮ ਆ, ਇਹ ਸਾਡੇ ਜੋ ਬੱਚੇ ਨੇ ਇਹ ਖੇਡ ਤੇ ਖੇਡਦੇ ਆ ਖੇਡ ਕੇ ਆਏ ਆ, ਜਿੱਥੇ ਇਹਨਾਂ ਸੋਲਾਂ ਸਟੇਜਾਂ ਦੇ ਵਿੱਚੋਂ ਇਹ ਬੱਚਿਆਂ ਨੇ ਚੰਗੇ ਨੰਬਰ ਲੈ ਕੇ ਤੇ ਆਪਣੇ ਮਾਂ ਪਿਓ ਅਤੇ ਆਪਣੇ ਪਿੰਡਾਂ ਦਾ ਨਾਮ ਰੋਸ਼ਨ ਕੀਤਾ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਅੱਗੇ ਤੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।